Ranjit Singh virsa singh valtoha ਦੇ ਘਰ ਅਚਾਨਕ ਪਹੁੰਚ ਜਾਂਦੇ ਨੇ। ਇਸ ਮੁਲਾਕਾਤ ਦੀਆਂ ਤਸਵੀਰਾਂ ਵੀ Valtoha ਦੇ ਵੱਲੋਂ ਆਪਣੇ ਅਕਾਊਂਟ ਤੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਨਵਾਂ ਹੀ ਘਮਸਾਨ ਛਿੜ ਜਾਂਦਾ ਹੈ। ਜਥੇਦਾਰ ਭਾਈ ਰਣਜੀਤ ਸਿੰਘ ਲਗਾਤਾਰ sukhbir singh badal ਤੇ ਪ੍ਰਕਾਸ਼ ਸਿੰਘ ਬਾਦਲ ਵਿਰੁੱਧ ਟਿੱਪਣੀਆਂ ਕਰਦੇ ਨਜ਼ਰ ਆਉਂਦੇ ਨੇ। ਸਟੇਜਾਂ ਤੋਂ ਵੀ ਵੱਡੇ ਵੱਡੇ ਬਿਆਨ ਦਿੱਤੇ ਜਾਂਦੇ ਨੇ, ਐਲਾਨ ਕੀਤੇ ਜਾਂਦੇ ਨੇ ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ Valtoha ਭਾਵੇਂ ਅਕਾਲੀ ਦਲ ਚੋਂ ਕੱਢੇ ਜਾ ਚੁੱਕੇ ਨੇ, ਲੇਕਿਨ ਪੁੱਛੇ ਜਾਣ ਤੇ ਹਮੇਸ਼ਾ ਇਹੀ ਕਿਹਾ ਜਾਂਦਾ ਹੈ ਕਿ ਮੈਂ ਹਮੇਸ਼ਾ ਅਕਾਲੀ ਰਹਾਂਗਾ, ਮੇਰਾ ਦਿਲ ਅਕਾਲੀ ਹੈ ਤੇ ਹਮੇਸ਼ਾ ਅਕਾਲੀ ਦਲ ਤੇ sukhbir singh badal ਦੀ ਹਮਾਇਤ ਕਰਦੇ ਨਜ਼ਰ ਆਉਂਦੇ ਨੇ। ਤੇ ਹੁਣ ਦੋਵਾਂ ਦਾ ਮਿਲਣਾ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਰਿਹਾ ਹੈ। ਦੋਵਾਂ ਦੀ ਮਿਲਣੀ ਨੂੰ ਨਵੇਂ ਸਾਂਝ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ Valtoha ਨੇ ਸ਼ਾਇਦ ਨਵਾਂ ਰਾਹ ਇਖਤਿਆਰ ਕਰਨ ਦਾ ਸੋਚ ਲਿਆ ਹੈ। ਕਈ ਸਵਾਲ ਵੀ ਖੜ੍ਹੇ ਹੋ ਰਹੇ ਨੇ ਕਿ ਕੀ Valtoha ਨੇ ਬਾਦਲ ਵਿਰੋਧੀਆਂ ਨਾਲ ਹੱਥ ਮਿਲਾ ਲਿਆ ਹੈ, ਕਿ ਸ਼੍ਰੋਮਣੀ ਕਮੇਟੀ ਚੋਣਾਂ ਦੀ ਜੰਗ ਦਾ ਬਿਗਲ ਵੱਜ ਗਿਆ ਹੈ। ਕਈ ਤਰ੍ਹਾਂ ਦੇ ਸਵਾਲ ਨੇ, ਲੇਕਿਨ ਸਾਰੇ ਸਵਾਲਾਂ ਦੇ ਜਵਾਬ ਸਮਾਂ ਹੀ ਦੱਸੇਗਾ। ਉਧਰ ਹੀ ਇਹ ਵੀ ਜ਼ਿਕਰਯੋਗ ਹੈ ਕਿ ਜਦੋਂ Valtoha ਨੇ ਤਸਵੀਰਾਂ ਸਾਂਝੀਆਂ ਕੀਤੀਆਂ ਤਾਂ ਉਸ ਦਾ ਕੈਪਸ਼ਨ ਦਿੱਤਾ, ਧੰਨਵਾਦ ਸਿੰਘ ਸਾਹਿਬ ਜੀਓ, ਅੱਜ Valtoha ਪਰਿਵਾਰ ਦੇ ਗ੍ਰਹਿ ਵਿਖੇ ਪੰਥ ਦੀ ਮਹਾਨ ਸ਼ਖਸੀਅਤ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਰਣਜੀਤ ਸਿੰਘ ਜੀ ਅਤੇ ਭਾਈ ਦਇਆ ਸਿੰਘ ਜੀ ਲਾਹੌਰੀਆ, ਬੀਬੀ ਬਲਵਿੰਦਰ ਕੌਰ Valtoha ਦੇ ਪਿਛਲੇ ਦਿਨੀ ਹਸਪਤਾਲ ਦਾਖਲ ਰਹਿਣ ਅਤੇ ਹੋਏ ਆਪਰੇਸ਼ਨ ਤੋਂ ਬਾਅਦ ਸਿਹਤ ਦਾ ਪਤਾ ਲੈਣ ਲਈ ਪਹੁੰਚੇ। ਭਾਈ ਸਾਹਿਬ ਨਾਲ Valtoha ਸਾਹਿਬ ਦੀ 1983 ਤੋਂ ਪੰਥਕ ਸੰਘਰਸ਼ ਅਤੇ ਫਿਰ ਤਿਹਾੜ ਜੇਲ੍ਹ ਦੇ ਸਮੇਂ ਤੋਂ ਸਾਂਝ ਰਹੀ ਹੈ। ਉਧਰ ਹੀ ਦੂਜੇ ਪਾਸੇ ਕਿਆਸਰਾਈਆਂ ਨੂੰ ਭਾਈ ਰਣਜੀਤ ਸਿੰਘ ਵੱਲੋਂ ਵਿਰਾਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਇਸ ਕੜੀ ਦੇ ਵਿੱਚ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ, ਕੱਲ੍ਹ ਰਾਤ ਤੋਂ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਤਸਵੀਰ ਰਾਹੀਂ ਸਿਰਜੇ ਜਾ ਰਹੇ ਨਕਾਰਾਤਮਕ ਬਿਰਤਾਂਤ ਤੇ ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਨਾ ਮੇਰਾ ਪਹਿਲਾਂ ਕਦੇ ਬਾਦਲ ਜੁੰਡਲੀ ਨਾਲ ਸਮਝੌਤਾ ਸੀ ਤੇ ਅੱਜ ਵੀ ਨਹੀਂ ਹੈ ਤੇ ਨਾ ਭਵਿੱਖ ਦੇ ਵਿੱਚ ਕਦੇ ਹੋ ਸਕਦਾ ਹੈ। ਮੈਂ ਸਿਧਾਂਤ ਤੇ ਖੜ੍ਹਾ ਹਾਂ ਤੇ ਹਮੇਸ਼ਾ ਖੜ੍ਹਾ ਰਹਾਂਗਾ। ਸਮੂਹ ਸਾਧ ਸੰਗਤ, ਜਿਸ ਤਰ੍ਹਾਂ ਪਿਛਲੇ 45 ਸਾਲਾਂ ਤੋਂ ਤੁਸੀਂ ਮੇਰੇ ਤੇ ਯਕੀਨ ਕਰਦੇ ਆ ਰਹੇ ਹੋ, ਇਸੇ ਤਰ੍ਹਾਂ ਆਪਣਾ ਯਕੀਨ ਕਾਇਮ ਰੱਖਿਓ। ਸੰਗਤ ਨਾਲ ਕਦੇ ਵਿਸ਼ਵਾਸਘਾਤ ਨਹੀਂ ਹੋਵੇਗਾ। ਪੰਥਕ ਸਿਆਸਤ ਦੇ ਵਿੱਚ ਉਸ ਵੇਲੇ ਵੱਡਾ ਭੂਚਾਲ ਆ ਗਿਆ ਜਦੋਂ ਅਕਾਲ ਤਖਤ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ virsa singh valtoha ਦੇ ਘਰ ਅਚਾਨਕ ਪਹੁੰਚ ਜਾਂਦੇ ਨੇ। ਇਸ ਮੁਲਾਕਾਤ ਦੀਆਂ ਤਸਵੀਰਾਂ ਵੀ Valtoha ਦੇ ਵੱਲੋਂ ਆਪਣੇ ਅਕਾਊਂਟ ਤੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਨਵਾਂ ਹੀ ਘਮਸਾਨ ਛਿੜ ਜਾਂਦਾ ਹੈ। ਜਥੇਦਾਰ ਭਾਈ ਰਣਜੀਤ ਸਿੰਘ ਲਗਾਤਾਰ sukhbir singh badal ਤੇ ਪ੍ਰਕਾਸ਼ ਸਿੰਘ ਬਾਦਲ ਵਿਰੁੱਧ ਟਿੱਪਣੀਆਂ ਕਰਦੇ ਨਜ਼ਰ ਆਉਂਦੇ ਨੇ। ਸਟੇਜਾਂ ਤੋਂ ਵੀ ਵੱਡੇ ਵੱਡੇ ਬਿਆਨ ਦਿੱਤੇ ਜਾਂਦੇ ਨੇ, ਐਲਾਨ ਕੀਤੇ ਜਾਂਦੇ ਨੇ ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ Valtoha ਭਾਵੇਂ ਅਕਾਲੀ ਦਲ ਚੋਂ ਕੱਢੇ ਜਾ ਚੁੱਕੇ ਨੇ, ਲੇਕਿਨ ਪੁੱਛੇ ਜਾਣ ਤੇ ਹਮੇਸ਼ਾ ਇਹੀ ਕਿਹਾ ਜਾਂਦਾ ਹੈ ਕਿ ਮੈਂ ਹਮੇਸ਼ਾ ਅਕਾਲੀ ਰਹਾਂਗਾ, ਮੇਰਾ ਦਿਲ ਅਕਾਲੀ ਹੈ ਤੇ ਹਮੇਸ਼ਾ ਅਕਾਲੀ ਦਲ ਤੇ sukhbir singh badal ਦੀ ਹਮਾਇਤ ਕਰਦੇ ਨਜ਼ਰ ਆਉਂਦੇ ਨੇ। ਤੇ ਹੁਣ ਦੋਵਾਂ ਦਾ ਮਿਲਣਾ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਰਿਹਾ ਹੈ। ਦੋਵਾਂ ਦੀ ਮਿਲਣੀ ਨੂੰ ਨਵੇਂ ਸਾਂਝ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ Valtoha ਨੇ ਸ਼ਾਇਦ ਨਵਾਂ ਰਾਹ ਇਖਤਿਆਰ ਕਰਨ ਦਾ ਸੋਚ ਲਿਆ ਹੈ।
ਕਈ ਸਵਾਲ ਵੀ ਖੜ੍ਹੇ ਹੋ ਰਹੇ ਨੇ ਕਿ ਕੀ Valtoha ਨੇ ਬਾਦਲ ਵਿਰੋਧੀਆਂ ਨਾਲ ਹੱਥ ਮਿਲਾ ਲਿਆ ਹੈ, ਕਿ ਸ਼੍ਰੋਮਣੀ ਕਮੇਟੀ ਚੋਣਾਂ ਦੀ ਜੰਗ ਦਾ ਬਿਗਲ ਵੱਜ ਗਿਆ ਹੈ? ਕਈ ਤਰ੍ਹਾਂ ਦੇ ਸਵਾਲ ਨੇ, ਲੇਕਿਨ ਸਾਰੇ ਸਵਾਲਾਂ ਦੇ ਜਵਾਬ ਸਮਾਂ ਹੀ ਦੱਸੇਗਾ। ਉਧਰ ਹੀ ਇਹ ਵੀ ਜ਼ਿਕਰਯੋਗ ਹੈ ਕਿ ਜਦੋਂ Valtoha ਨੇ ਤਸਵੀਰਾਂ ਸਾਂਝੀਆਂ ਕੀਤੀਆਂ ਤਾਂ ਉਸ ਦਾ ਕੈਪਸ਼ਨ ਦਿੱਤਾ, ਧੰਨਵਾਦ ਸਿੰਘ ਸਾਹਿਬ ਜੀਓ, ਅੱਜ Valtoha ਪਰਿਵਾਰ ਦੇ ਗ੍ਰਹਿ ਵਿਖੇ ਪੰਥ ਦੀ ਮਹਾਨ ਸ਼ਖਸੀਅਤ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਰਣਜੀਤ ਸਿੰਘ ਜੀ ਅਤੇ ਭਾਈ ਦਇਆ ਸਿੰਘ ਜੀ ਲਾਹੌਰੀਆ, ਬੀਬੀ ਬਲਵਿੰਦਰ ਕੌਰ Valtoha ਦੇ ਪਿਛਲੇ ਦਿਨੀ ਹਸਪਤਾਲ ਦਾਖਲ ਰਹਿਣ ਅਤੇ ਹੋਏ ਆਪਰੇਸ਼ਨ ਤੋਂ ਬਾਅਦ ਸਿਹਤ ਦਾ ਪਤਾ ਲੈਣ ਲਈ ਪਹੁੰਚੇ। ਭਾਈ ਸਾਹਿਬ ਨਾਲ Valtoha ਸਾਹਿਬ ਦੀ 1983 ਤੋਂ ਪੰਥਕ ਸੰਘਰਸ਼ ਅਤੇ ਫਿਰ ਤਿਹਾੜ ਜੇਲ੍ਹ ਦੇ ਸਮੇਂ ਤੋਂ ਸਾਂਝ ਰਹੀ ਹੈ। ਉਧਰ ਹੀ ਦੂਜੇ ਪਾਸੇ ਕਿਆਸਰਾਈਆਂ ਨੂੰ ਭਾਈ ਰਣਜੀਤ ਸਿੰਘ ਵੱਲੋਂ ਵਿਰਾਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਇਸ ਕੜੀ ਦੇ ਵਿੱਚ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ, ਕੱਲ੍ਹ ਰਾਤ ਤੋਂ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਤਸਵੀਰ ਰਾਹੀਂ ਸਿਰਜੇ ਜਾ ਰਹੇ ਨਕਾਰਾਤਮਕ ਬਿਰਤਾਂਤ ਤੇ ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਨਾ ਮੇਰਾ ਪਹਿਲਾਂ ਕਦੇ ਬਾਦਲ ਜੁੰਡਲੀ ਨਾਲ ਸਮਝੌਤਾ ਸੀ ਤੇ ਅੱਜ ਵੀ ਨਹੀਂ ਹੈ ਤੇ ਨਾ ਭਵਿੱਖ ਦੇ ਵਿੱਚ ਕਦੇ ਹੋ ਸਕਦਾ ਹੈ। ਮੈਂ ਸਿਧਾਂਤ ਤੇ ਖੜ੍ਹਾ ਹਾਂ ਤੇ ਹਮੇਸ਼ਾ ਖੜ੍ਹਾ ਰਹਾਂਗਾ। ਸਮੂਹ ਸਾਧ ਸੰਗਤ, ਜਿਸ ਤਰ੍ਹਾਂ ਪਿਛਲੇ 45 ਸਾਲਾਂ ਤੋਂ ਤੁਸੀਂ ਮੇਰੇ ਤੇ ਯਕੀਨ ਕਰਦੇ ਆ ਰਹੇ ਹੋ, ਇਸੇ ਤਰ੍ਹਾਂ ਆਪਣਾ ਯਕੀਨ ਕਾਇਮ ਰੱਖਿਓ। ਸੰਗਤ ਨਾਲ ਕਦੇ ਵਿਸ਼ਵਾਸਘਾਤ ਨਹੀਂ ਹੋਵੇਗਾ। ਪੰਥਕ ਸਿਆਸਤ ਦੇ ਵਿੱਚ ਉਸ ਵੇਲੇ ਵੱਡਾ ਭੂਚਾਲ ਆ ਗਿਆ ਜਦੋਂ ਅਕਾਲ ਤਖਤ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ virsa singh valtoha ਦੇ ਘਰ ਅਚਾਨਕ ਪਹੁੰਚ ਜਾਂਦੇ ਨੇ। ਇਸ ਮੁਲਾਕਾਤ ਦੀਆਂ ਤਸਵੀਰਾਂ ਵੀ Valtoha ਦੇ ਵੱਲੋਂ ਆਪਣੇ ਅਕਾਊਂਟ ਤੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਨਵਾਂ ਹੀ ਘਮਸਾਨ ਛਿੜ ਜਾਂਦਾ ਹੈ। ਜਥੇਦਾਰ ਭਾਈ ਰਣਜੀਤ ਸਿੰਘ ਲਗਾਤਾਰ sukhbir singh badal ਤੇ ਪ੍ਰਕਾਸ਼ ਸਿੰਘ ਬਾਦਲ ਵਿਰੁੱਧ ਟਿੱਪਣੀਆਂ ਕਰਦੇ ਨਜ਼ਰ ਆਉਂਦੇ ਨੇ। ਸਟੇਜਾਂ ਤੋਂ ਵੀ ਵੱਡੇ ਵੱਡੇ ਬਿਆਨ ਦਿੱਤੇ ਜਾਂਦੇ ਨੇ, ਐਲਾਨ ਕੀਤੇ ਜਾਂਦੇ ਨੇ ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ Valtoha ਭਾਵੇਂ ਅਕਾਲੀ ਦਲ ਚੋਂ ਕੱਢੇ ਜਾ ਚੁੱਕੇ ਨੇ, ਲੇਕਿਨ ਪੁੱਛੇ ਜਾਣ ਤੇ ਹਮੇਸ਼ਾ ਇਹੀ ਕਿਹਾ ਜਾਂਦਾ ਹੈ ਕਿ ਮੈਂ ਹਮੇਸ਼ਾ ਅਕਾਲੀ ਰਹਾਂਗਾ, ਮੇਰਾ ਦਿਲ ਅਕਾਲੀ ਹੈ ਤੇ ਹਮੇਸ਼ਾ ਅਕਾਲੀ ਦਲ ਤੇ sukhbir singh badal ਦੀ ਹਮਾਇਤ ਕਰਦੇ ਨਜ਼ਰ ਆਉਂਦੇ ਨੇ। ਤੇ ਹੁਣ ਦੋਵਾਂ ਦਾ ਮਿਲਣਾ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਰਿਹਾ ਹੈ। ਦੋਵਾਂ ਦੀ ਮਿਲਣੀ ਨੂੰ ਨਵੇਂ ਸਾਂਝ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ Valtoha ਨੇ ਸ਼ਾਇਦ ਨਵਾਂ ਰਾਹ ਇਖਤਿਆਰ ਕਰਨ ਦਾ ਸੋਚ ਲਿਆ ਹੈ। ਕਈ ਸਵਾਲ ਵੀ ਖੜ੍ਹੇ ਹੋ ਰਹੇ ਨੇ ਕਿ ਕੀ Valtoha ਨੇ ਬਾਦਲ ਵਿਰੋਧੀਆਂ ਨਾਲ ਹੱਥ ਮਿਲਾ ਲਿਆ ਹੈ, ਕਿ ਸ਼੍ਰੋਮਣੀ ਕਮੇਟੀ ਚੋਣਾਂ ਦੀ ਜੰਗ ਦਾ ਬਿਗਲ ਵੱਜ ਗਿਆ ਹੈ? ਕਈ ਤਰ੍ਹਾਂ ਦੇ ਸਵਾਲ ਨੇ, ਲੇਕਿਨ ਸਾਰੇ ਸਵਾਲਾਂ ਦੇ ਜਵਾਬ ਸਮਾਂ ਹੀ ਦੱਸੇਗਾ। ਉਧਰ ਹੀ ਇਹ ਵੀ ਜ਼ਿਕਰਯੋਗ ਹੈ ਕਿ ਜਦੋਂ Valtoha ਨੇ ਤਸਵੀਰਾਂ ਸਾਂਝੀਆਂ ਕੀਤੀਆਂ ਤਾਂ ਉਸ ਦਾ ਕੈਪਸ਼ਨ ਦਿੱਤਾ, ਧੰਨਵਾਦ ਸਿੰਘ ਸਾਹਿਬ ਜੀਓ, ਅੱਜ Valtoha ਪਰਿਵਾਰ ਦੇ ਗ੍ਰਹਿ ਵਿਖੇ ਪੰਥ ਦੀ ਮਹਾਨ ਸ਼ਖਸੀਅਤ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਰਣਜੀਤ ਸਿੰਘ ਜੀ ਅਤੇ ਭਾਈ ਦਇਆ ਸਿੰਘ ਜੀ ਲਾਹੌਰੀਆ, ਬੀਬੀ ਬਲਵਿੰਦਰ ਕੌਰ Valtoha ਦੇ ਪਿਛਲੇ ਦਿਨੀ ਹਸਪਤਾਲ ਦਾਖਲ ਰਹਿਣ ਅਤੇ ਹੋਏ ਆਪਰੇਸ਼ਨ ਤੋਂ ਬਾਅਦ ਸਿਹਤ ਦਾ ਪਤਾ ਲੈਣ ਲਈ ਪਹੁੰਚੇ। ਭਾਈ ਸਾਹਿਬ ਨਾਲ Valtoha ਸਾਹਿਬ ਦੀ 1983 ਤੋਂ ਪੰਥਕ ਸੰਘਰਸ਼ ਅਤੇ ਫਿਰ ਤਿਹਾੜ ਜੇਲ੍ਹ ਦੇ ਸਮੇਂ ਤੋਂ ਸਾਂਝ ਰਹੀ ਹੈ।
ਉਧਰ ਹੀ ਦੂਜੇ ਪਾਸੇ ਕਿਆਸਰਾਈਆਂ ਨੂੰ ਭਾਈ ਰਣਜੀਤ ਸਿੰਘ ਵੱਲੋਂ ਵਿਰਾਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਇਸ ਕੜੀ ਦੇ ਵਿੱਚ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ, ਕੱਲ੍ਹ ਰਾਤ ਤੋਂ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਤਸਵੀਰ ਰਾਹੀਂ ਸਿਰਜੇ ਜਾ ਰਹੇ ਨਕਾਰਾਤਮਕ ਬਿਰਤਾਂਤ ਤੇ ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਨਾ ਮੇਰਾ ਪਹਿਲਾਂ ਕਦੇ ਬਾਦਲ ਜੁੰਡਲੀ ਨਾਲ ਸਮਝੌਤਾ ਸੀ ਤੇ ਅੱਜ ਵੀ ਨਹੀਂ ਹੈ ਤੇ ਨਾ ਭਵਿੱਖ ਦੇ ਵਿੱਚ ਕਦੇ ਹੋ ਸਕਦਾ ਹੈ। ਮੈਂ ਸਿਧਾਂਤ ਤੇ ਖੜ੍ਹਾ ਹਾਂ ਤੇ ਹਮੇਸ਼ਾ ਖੜ੍ਹਾ ਰਹਾਂਗਾ। ਸਮੂਹ ਸਾਧ ਸੰਗਤ, ਜਿਸ ਤਰ੍ਹਾਂ ਪਿਛਲੇ 45 ਸਾਲਾਂ ਤੋਂ ਤੁਸੀਂ ਮੇਰੇ ਤੇ ਯਕੀਨ ਕਰਦੇ ਆ ਰਹੇ ਹੋ, ਇਸੇ ਤਰ੍ਹਾਂ ਆਪਣਾ ਯਕੀਨ ਕਾਇਮ ਰੱਖਿਓ। ਸੰਗਤ ਨਾਲ ਕਦੇ ਵਿਸ਼ਵਾਸਘਾਤ ਨਹੀਂ ਹੋਵੇਗਾ। ਪੰਥਕ ਸਿਆਸਤ ਦੇ ਵਿੱਚ ਉਸ ਵੇਲੇ ਵੱਡਾ ਭੂਚਾਲ ਆ ਗਿਆ ਜਦੋਂ ਅਕਾਲ ਤਖਤ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ virsa singh valtoha ਦੇ ਘਰ ਅਚਾਨਕ ਪਹੁੰਚ ਜਾਂਦੇ ਨੇ। ਇਸ ਮੁਲਾਕਾਤ ਦੀਆਂ ਤਸਵੀਰਾਂ ਵੀ Valtoha ਦੇ ਵੱਲੋਂ ਆਪਣੇ ਅਕਾਊਂਟ ਤੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਨਵਾਂ ਹੀ ਘਮਸਾਨ ਛਿੜ ਜਾਂਦਾ ਹੈ। ਜਥੇਦਾਰ ਭਾਈ ਰਣਜੀਤ ਸਿੰਘ ਲਗਾਤਾਰ sukhbir singh badal ਤੇ ਪ੍ਰਕਾਸ਼ ਸਿੰਘ ਬਾਦਲ ਵਿਰੁੱਧ ਟਿੱਪਣੀਆਂ ਕਰਦੇ ਨਜ਼ਰ ਆਉਂਦੇ ਨੇ। ਸਟੇਜਾਂ ਤੋਂ ਵੀ ਵੱਡੇ ਵੱਡੇ ਬਿਆਨ ਦਿੱਤੇ ਜਾਂਦੇ ਨੇ, ਐਲਾਨ ਕੀਤੇ ਜਾਂਦੇ ਨੇ ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ Valtoha ਭਾਵੇਂ ਅਕਾਲੀ ਦਲ ਚੋਂ ਕੱਢੇ ਜਾ ਚੁੱਕੇ ਨੇ, ਲੇਕਿਨ ਪੁੱਛੇ ਜਾਣ ਤੇ ਹਮੇਸ਼ਾ ਇਹੀ ਕਿਹਾ ਜਾਂਦਾ ਹੈ ਕਿ ਮੈਂ ਹਮੇਸ਼ਾ ਅਕਾਲੀ ਰਹਾਂਗਾ, ਮੇਰਾ ਦਿਲ ਅਕਾਲੀ ਹੈ ਤੇ ਹਮੇਸ਼ਾ ਅਕਾਲੀ ਦਲ ਤੇ sukhbir singh badal ਦੀ ਹਮਾਇਤ ਕਰਦੇ ਨਜ਼ਰ ਆਉਂਦੇ ਨੇ। ਤੇ ਹੁਣ ਦੋਵਾਂ ਦਾ ਮਿਲਣਾ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਰਿਹਾ ਹੈ। ਦੋਵਾਂ ਦੀ ਮਿਲਣੀ ਨੂੰ ਨਵੇਂ ਸਾਂਝ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ Valtoha ਨੇ ਸ਼ਾਇਦ ਨਵਾਂ ਰਾਹ ਇਖਤਿਆਰ ਕਰਨ ਦਾ ਸੋਚ ਲਿਆ। ਕਈ ਸਵਾਲ ਵੀ ਖੜ੍ਹੇ ਹੋ ਰਹੇ ਨੇ ਕਿ ਕੀ Valtoha ਨੇ ਬਾਦਲ ਵਿਰੋਧੀਆਂ ਨਾਲ ਹੱਥ ਮਿਲਾ ਲਿਆ, ਕਿ ਸ਼੍ਰੋਮਣੀ ਕਮੇਟੀ ਚੋਣਾਂ ਦੀ ਜੰਗ ਦਾ ਬਿਗਲ ਵੱਜ ਗਿਆ। ਕਈ ਤਰ੍ਹਾਂ ਦੇ ਸਵਾਲ ਨੇ, ਲੇਕਿਨ ਸਾਰੇ ਸਵਾਲਾਂ ਦੇ ਜਵਾਬ ਸਮਾਂ ਹੀ ਦੱਸੇਗਾ। ਉਧਰ ਹੀ ਇਹ ਵੀ ਜ਼ਿਕਰਯੋਗ ਹੈ ਕਿ ਜਦੋਂ Valtoha ਨੇ ਤਸਵੀਰਾਂ ਸਾਂਝੀਆਂ ਕੀਤੀਆਂ ਤਾਂ ਉਸ ਦਾ ਕੈਪਸ਼ਨ ਦਿੱਤਾ, ਧੰਨਵਾਦ ਸਿੰਘ ਸਾਹਿਬ ਜੀਓ। ਅੱਜ Valtoha ਪਰਿਵਾਰ ਦੇ ਗ੍ਰਹਿ ਵਿਖੇ ਪੰਥ ਦੀ ਮਹਾਨ ਸ਼ਖਸੀਅਤ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਰਣਜੀਤ ਸਿੰਘ ਜੀ ਅਤੇ ਭਾਈ ਦਇਆ ਸਿੰਘ ਜੀ ਲਾਹੌਰੀਆ, ਬੀਬੀ ਬਲਵਿੰਦਰ ਕੌਰ Valtoha ਦੇ ਪਿਛਲੇ ਦਿਨੀ ਹਸਪਤਾਲ ਦਾਖਲ ਰਹਿਣ ਅਤੇ ਹੋਏ ਆਪਰੇਸ਼ਨ ਤੋਂ ਬਾਅਦ ਸਿਹਤ ਦਾ ਪਤਾ ਲੈਣ ਲਈ ਪਹੁੰਚੇ। ਭਾਈ ਸਾਹਿਬ ਨਾਲ Valtoha ਸਾਹਿਬ ਦੀ 1983 ਤੋਂ ਪੰਥਕ ਸੰਘਰਸ਼ ਅਤੇ ਫਿਰ ਤਿਹਾੜ ਜੇਲ੍ਹ ਦੇ ਸਮੇਂ ਤੋਂ ਸਾਂਝ ਰਹੀ ਹੈ। ਉਧਰ ਹੀ ਦੂਜੇ ਪਾਸੇ ਕਿਆਸਰਾਈਆਂ ਨੂੰ ਭਾਈ ਰਣਜੀਤ ਸਿੰਘ ਵੱਲੋਂ ਵਿਰਾਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਇਸ ਕੜੀ ਦੇ ਵਿੱਚ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ, ਕੱਲ੍ਹ ਰਾਤ ਤੋਂ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਤਸਵੀਰ ਰਾਹੀਂ ਸਿਰਜੇ ਜਾ ਰਹੇ ਨਕਾਰਾਤਮਕ ਬਿਰਤਾਂਤ ਤੇ ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਨਾ ਮੇਰਾ ਪਹਿਲਾਂ ਕਦੇ ਬਾਦਲ ਜੁੰਡਲੀ ਨਾਲ ਸਮਝੌਤਾ ਸੀ ਤੇ ਅੱਜ ਵੀ ਨਹੀਂ ਹੈ ਤੇ ਨਾ ਭਵਿੱਖ ਦੇ ਵਿੱਚ ਕਦੇ ਹੋ ਸਕਦਾ ਹੈ। ਮੈਂ ਸਿਧਾਂਤ ਤੇ ਖੜ੍ਹਾ ਹਾਂ ਤੇ ਹਮੇਸ਼ਾ ਖੜ੍ਹਾ ਰਹਾਂਗਾ। ਸਮੂਹ ਸਾਧ ਸੰਗਤ, ਜਿਸ ਤਰ੍ਹਾਂ ਪਿਛਲੇ 45 ਸਾਲਾਂ ਤੋਂ ਤੁਸੀਂ ਮੇਰੇ ਤੇ ਯਕੀਨ ਕਰਦੇ ਆ ਰਹੇ ਹੋ, ਇਸੇ ਤਰ੍ਹਾਂ ਆਪਣਾ ਯਕੀਨ ਕਾਇਮ ਰੱਖਿਓ। ਸੰਗਤ ਨਾਲ ਕਦੇ ਵਿਸ਼ਵਾਸਘਾਤ ਨਹੀਂ ਹੋਵੇਗਾ। ਪੰਥਕ ਸਿਆਸਤ ਦੇ ਵਿੱਚ ਉਸ ਵੇਲੇ ਵੱਡਾ ਭੂਚਾਲ ਆ ਗਿਆ ਜਦੋਂ ਅਕਾਲ ਤਖਤ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ Virsa Singh Valtoha ਦੇ ਘਰ ਅਚਾਨਕ ਪਹੁੰਚ ਜਾਂਦੇ ਨੇ। ਇਸ ਮੁਲਾਕਾਤ ਦੀਆਂ ਤਸਵੀਰਾਂ ਵੀ Valtoha ਦੇ ਵੱਲੋਂ ਆਪਣੇ ਅਕਾਊਂਟ ਤੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਨਵਾਂ ਹੀ ਘਮਸਾਨ ਛਿੜ ਜਾਂਦਾ ਹੈ। ਜਥੇਦਾਰ ਭਾਈ ਰਣਜੀਤ ਸਿੰਘ ਲਗਾਤਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਵਿਰੁੱਧ ਟਿੱਪਣੀਆਂ ਕਰਦੇ ਨਜ਼ਰ ਆਉਂਦੇ ਨੇ। ਸਟੇਜਾਂ ਤੋਂ ਵੀ ਵੱਡੇ ਵੱਡੇ ਬਿਆਨ ਦਿੱਤੇ ਜਾਂਦੇ ਨੇ, ਐਲਾਨ ਕੀਤੇ ਜਾਂਦੇ ਨੇ ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ Valtoha ਭਾਵੇਂ ਅਕਾਲੀ ਦਲ ਚੋਂ ਕੱਢੇ ਜਾ ਚੁੱਕੇ ਨੇ, ਲੇਕਿਨ ਪੁੱਛੇ ਜਾਣ ਤੇ ਹਮੇਸ਼ਾ ਇਹੀ ਕਿਹਾ ਜਾਂਦਾ ਹੈ ਕਿ ਮੈਂ ਹਮੇਸ਼ਾ ਅਕਾਲੀ ਰਹਾਂਗਾ, ਮੇਰਾ ਦਿਲ ਅਕਾਲੀ ਹੈ ਤੇ ਹਮੇਸ਼ਾ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਦੀ ਹਮਾਇਤ ਕਰਦੇ ਨਜ਼ਰ ਆਉਂਦੇ ਨੇ। ਤੇ ਹੁਣ ਦੋਵਾਂ ਦਾ ਮਿਲਣਾ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਰਿਹਾ ਹੈ। ਦੋਵਾਂ ਦੀ ਮਿਲਣੀ ਨੂੰ ਨਵੇਂ ਸਾਂਝ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ Valtoha ਨੇ ਸ਼ਾਇਦ ਨਵਾਂ ਰਾਹ ਇਖਤਿਆਰ ਕਰਨ ਦਾ ਸੋਚ ਲਿਆ। ਕਈ ਸਵਾਲ ਵੀ ਖੜ੍ਹੇ ਹੋ ਰਹੇ ਨੇ ਕਿ ਕੀ Valtoha ਨੇ ਬਾਦਲ ਵਿਰੋਧੀਆਂ ਨਾਲ ਹੱਥ ਮਿਲਾ ਲਿਆ, ਕਿ ਸ਼੍ਰੋਮਣੀ ਕਮੇਟੀ ਚੋਣਾਂ ਦੀ ਜੰਗ ਦਾ ਬਿਗਲ ਵੱਜ ਗਿਆ। ਕਈ ਤਰ੍ਹਾਂ ਦੇ ਸਵਾਲ ਨੇ, ਲੇਕਿਨ ਸਾਰੇ ਸਵਾਲਾਂ ਦੇ ਜਵਾਬ ਸਮਾਂ ਹੀ ਦੱਸੇਗਾ। ਉਧਰ ਹੀ ਇਹ ਵੀ ਜ਼ਿਕਰਯੋਗ ਹੈ ਕਿ ਜਦੋਂ Valtoha ਨੇ ਤਸਵੀਰਾਂ ਸਾਂਝੀਆਂ ਕੀਤੀਆਂ ਤਾਂ ਉਸ ਦਾ ਕੈਪਸ਼ਨ ਦਿੱਤਾ, ਧੰਨਵਾਦ ਸਿੰਘ ਸਾਹਿਬ ਜੀਓ, ਅੱਜ Valtoha ਪਰਿਵਾਰ ਦੇ ਗ੍ਰਹਿ ਵਿਖੇ ਪੰਥ ਦੀ ਮਹਾਨ ਸ਼ਖਸੀਅਤ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਰਣਜੀਤ ਸਿੰਘ ਜੀ ਅਤੇ ਭਾਈ ਦਇਆ ਸਿੰਘ ਜੀ ਲਾਹੌਰੀਆ, ਬੀਬੀ ਬਲਵਿੰਦਰ ਕੌਰ Valtoha ਦੇ ਪਿਛਲੇ ਦਿਨੀ ਹਸਪਤਾਲ ਦਾਖਲ ਰਹਿਣ ਅਤੇ ਹੋਏ ਆਪਰੇਸ਼ਨ ਤੋਂ ਬਾਅਦ ਸਿਹਤ ਦਾ ਪਤਾ ਲੈਣ ਲਈ ਪਹੁੰਚੇ। ਭਾਈ ਸਾਹਿਬ ਨਾਲ Valtoha ਸਾਹਿਬ ਦੀ 1983 ਤੋਂ ਪੰਥਕ ਸੰਘਰਸ਼ ਅਤੇ ਫਿਰ ਤਿਹਾੜ ਜੇਲ੍ਹ ਦੇ ਸਮੇਂ ਤੋਂ ਸਾਂਝ ਰਹੀ ਹੈ। ਉਧਰ ਹੀ ਦੂਜੇ ਪਾਸੇ ਕਿਆਸਰਾਈਆਂ ਨੂੰ ਭਾਈ ਰਣਜੀਤ ਸਿੰਘ ਵੱਲੋਂ ਵਿਰਾਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਇਸ ਕੜੀ ਦੇ ਵਿੱਚ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ, ਕੱਲ੍ਹ ਰਾਤ ਤੋਂ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਤਸਵੀਰ ਰਾਹੀਂ ਸਿਰਜੇ ਜਾ ਰਹੇ ਨਕਾਰਾਤਮਕ ਬਿਰਤਾਂਤ ਤੇ ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਨਾ ਮੇਰਾ ਪਹਿਲਾਂ ਕਦੇ ਬਾਦਲ ਜੁੰਡਲੀ ਨਾਲ ਸਮਝੌਤਾ ਸੀ ਤੇ ਅੱਜ ਵੀ ਨਹੀਂ ਹੈ ਤੇ ਨਾ ਭਵਿੱਖ ਦੇ ਵਿੱਚ ਕਦੇ ਹੋ ਸਕਦਾ ਹੈ। ਮੈਂ ਸਿਧਾਂਤ ਤੇ ਖੜ੍ਹਾ ਹਾਂ ਤੇ ਹਮੇਸ਼ਾ ਖੜ੍ਹਾ ਰਹਾਂਗਾ। ਸਮੂਹ ਸਾਧ ਸੰਗਤ, ਜਿਸ ਤਰ੍ਹਾਂ ਪਿਛਲੇ 45 ਸਾਲਾਂ ਤੋਂ ਤੁਸੀਂ ਮੇਰੇ ਤੇ ਯਕੀਨ ਕਰਦੇ ਆ ਰਹੇ ਹੋ, ਇਸੇ ਤਰ੍ਹਾਂ ਆਪਣਾ ਯਕੀਨ ਕਾਇਮ ਰੱਖਿਓ। ਸੰਗਤ ਨਾਲ ਕਦੇ ਵਿਸ਼ਵਾਸਘਾਤ ਨਹੀਂ ਹੋਵੇਗਾ। ਪੰਥਕ ਸਿਆਸਤ ਦੇ ਵਿੱਚ ਉਸ ਵੇਲੇ ਵੱਡਾ ਭੂਚਾਲ ਆ ਗਿਆ ਜਦੋਂ ਅਕਾਲ ਤਖਤ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ virsa singh valtoha ਦੇ ਘਰ ਅਚਾਨਕ ਪਹੁੰਚ ਜਾਂਦੇ ਨੇ। ਇਸ ਮੁਲਾਕਾਤ ਦੀਆਂ ਤਸਵੀਰਾਂ ਵੀ Valtoha ਦੇ ਵੱਲੋਂ ਆਪਣੇ ਅਕਾਊਂਟ ਤੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਨਵਾਂ ਹੀ ਘਮਸਾਨ ਛਿੜ ਜਾਂਦਾ ਹੈ। ਜਥੇਦਾਰ ਭਾਈ ਰਣਜੀਤ ਸਿੰਘ ਲਗਾਤਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਵਿਰੁੱਧ ਟਿੱਪਣੀਆਂ ਕਰਦੇ ਨਜ਼ਰ ਆਉਂਦੇ ਨੇ। ਸਟੇਜਾਂ ਤੋਂ ਵੀ ਵੱਡੇ ਵੱਡੇ ਬਿਆਨ ਦਿੱਤੇ ਜਾਂਦੇ ਨੇ, ਐਲਾਨ ਕੀਤੇ ਜਾਂਦੇ ਨੇ ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ Valtoha ਭਾਵੇਂ ਅਕਾਲੀ ਦਲ ਚੋਂ ਕੱਢੇ ਜਾ ਚੁੱਕੇ ਨੇ, ਲੇਕਿਨ ਪੁੱਛੇ ਜਾਣ ਤੇ ਹਮੇਸ਼ਾ ਇਹੀ ਕਿਹਾ ਜਾਂਦਾ ਹੈ ਕਿ ਮੈਂ ਹਮੇਸ਼ਾ ਅਕਾਲੀ ਰਹਾਂਗਾ, ਮੇਰਾ ਦਿਲ ਅਕਾਲੀ ਹੈ ਤੇ ਹਮੇਸ਼ਾ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਦੀ ਹਮਾਇਤ ਕਰਦੇ ਨਜ਼ਰ ਆਉਂਦੇ ਨੇ। ਤੇ ਹੁਣ ਦੋਵਾਂ ਦਾ ਮਿਲਣਾ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਰਿਹਾ ਹੈ। ਦੋਵਾਂ ਦੀ ਮਿਲਣੀ ਨੂੰ ਨਵੇਂ ਸਾਂਝ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ Valtoha ਨੇ ਸ਼ਾਇਦ ਨਵਾਂ ਰਾਹ ਇਖਤਿਆਰ ਕਰਨ ਦਾ ਸੋਚ ਲਿਆ।
ਕਈ ਸਵਾਲ ਵੀ ਖੜ੍ਹੇ ਹੋ ਰਹੇ ਨੇ ਕਿ ਕੀ Valtoha ਨੇ ਬਾਦਲ ਵਿਰੋਧੀਆਂ ਨਾਲ ਹੱਥ ਮਿਲਾ ਲਿਆ ਹੈ, ਕਿ ਸ਼੍ਰੋਮਣੀ ਕਮੇਟੀ ਚੋਣਾਂ ਦੀ ਜੰਗ ਦਾ ਬਿਗਲ ਵੱਜ ਗਿਆ ਹੈ? ਕਈ ਤਰ੍ਹਾਂ ਦੇ ਸਵਾਲ ਨੇ, ਲੇਕਿਨ ਸਾਰੇ ਸਵਾਲਾਂ ਦੇ ਜਵਾਬ ਸਮਾਂ ਹੀ ਦੱਸੇਗਾ। ਉਧਰ ਹੀ ਇਹ ਵੀ ਜ਼ਿਕਰਯੋਗ ਹੈ ਕਿ ਜਦੋਂ Valtoha ਨੇ ਤਸਵੀਰਾਂ ਸਾਂਝੀਆਂ ਕੀਤੀਆਂ ਤਾਂ ਉਸ ਦਾ ਕੈਪਸ਼ਨ ਦਿੱਤਾ, ਧੰਨਵਾਦ ਸਿੰਘ ਸਾਹਿਬ ਜੀਓ, ਅੱਜ Valtoha ਪਰਿਵਾਰ ਦੇ ਗ੍ਰਹਿ ਵਿਖੇ ਪੰਥ ਦੀ ਮਹਾਨ ਸ਼ਖਸੀਅਤ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਰਣਜੀਤ ਸਿੰਘ ਜੀ ਅਤੇ ਭਾਈ ਦਇਆ ਸਿੰਘ ਜੀ ਲਾਹੌਰੀਆ, ਬੀਬੀ ਬਲਵਿੰਦਰ ਕੌਰ Valtoha ਦੇ ਪਿਛਲੇ ਦਿਨੀ ਹਸਪਤਾਲ ਦਾਖਲ ਰਹਿਣ ਅਤੇ ਹੋਏ ਆਪਰੇਸ਼ਨ ਤੋਂ ਬਾਅਦ ਸਿਹਤ ਦਾ ਪਤਾ ਲੈਣ ਲਈ ਪਹੁੰਚੇ। ਭਾਈ ਸਾਹਿਬ ਨਾਲ Valtoha ਸਾਹਿਬ ਦੀ 1983 ਤੋਂ ਪੰਥਕ ਸੰਘਰਸ਼ ਅਤੇ ਫਿਰ ਤਿਹਾੜ ਜੇਲ੍ਹ ਦੇ ਸਮੇਂ ਤੋਂ ਸਾਂਝ ਰਹੀ ਹੈ। ਉਧਰ ਹੀ ਦੂਜੇ ਪਾਸੇ ਕਿਆਸਰਾਈਆਂ ਨੂੰ ਭਾਈ ਰਣਜੀਤ ਸਿੰਘ ਵੱਲੋਂ ਵਿਰਾਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਇਸ ਕੜੀ ਦੇ ਵਿੱਚ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ, ਕੱਲ੍ਹ ਰਾਤ ਤੋਂ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਤਸਵੀਰ ਰਾਹੀਂ ਸਿਰਜੇ ਜਾ ਰਹੇ ਨਕਾਰਾਤਮਕ ਬਿਰਤਾਂਤ ਤੇ ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਨਾ ਮੇਰਾ ਪਹਿਲਾਂ ਕਦੇ ਬਾਦਲ ਜੁੰਡਲੀ ਨਾਲ ਸਮਝੌਤਾ ਸੀ ਤੇ ਅੱਜ ਵੀ ਨਹੀਂ ਹੈ ਤੇ ਨਾ ਭਵਿੱਖ ਦੇ ਵਿੱਚ ਕਦੇ ਹੋ ਸਕਦਾ ਹੈ। ਮੈਂ ਸਿਧਾਂਤ ਤੇ ਖੜ੍ਹਾ ਹਾਂ ਤੇ ਹਮੇਸ਼ਾ ਖੜ੍ਹਾ ਰਹਾਂਗਾ। ਸਮੂਹ ਸਾਧ ਸੰਗਤ, ਜਿਸ ਤਰ੍ਹਾਂ ਪਿਛਲੇ 45 ਸਾਲਾਂ ਤੋਂ ਤੁਸੀਂ ਮੇਰੇ ਤੇ ਯਕੀਨ ਕਰਦੇ ਆ ਰਹੇ ਹੋ, ਇਸੇ ਤਰ੍ਹਾਂ ਆਪਣਾ ਯਕੀਨ ਕਾਇਮ ਰੱਖਿਓ। ਸੰਗਤ ਨਾਲ ਕਦੇ ਵਿਸ਼ਵਾਸਘਾਤ ਨਹੀਂ ਹੋਵੇਗਾ। ਪੰਥਕ ਸਿਆਸਤ ਦੇ ਵਿੱਚ ਉਸ ਵੇਲੇ ਵੱਡਾ ਭੂਚਾਲ ਆ ਗਿਆ ਜਦੋਂ ਅਕਾਲ ਤਖਤ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ virsa singh valtoha ਦੇ ਘਰ ਅਚਾਨਕ ਪਹੁੰਚ ਜਾਂਦੇ ਨੇ। ਇਸ ਮੁਲਾਕਾਤ ਦੀਆਂ ਤਸਵੀਰਾਂ ਵੀ Valtoha ਦੇ ਵੱਲੋਂ ਆਪਣੇ ਅਕਾਊਂਟ ਤੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਨਵਾਂ ਹੀ ਘਮਸਾਨ ਛਿੜ ਜਾਂਦਾ ਹੈ। ਜਥੇਦਾਰ ਭਾਈ ਰਣਜੀਤ ਸਿੰਘ ਲਗਾਤਾਰ sukhbir singh badal ਤੇ ਪ੍ਰਕਾਸ਼ ਸਿੰਘ ਬਾਦਲ ਵਿਰੁੱਧ ਟਿੱਪਣੀਆਂ ਕਰਦੇ ਨਜ਼ਰ ਆਉਂਦੇ ਨੇ। ਸਟੇਜਾਂ ਤੋਂ ਵੀ ਵੱਡੇ ਵੱਡੇ ਬਿਆਨ ਦਿੱਤੇ ਜਾਂਦੇ ਨੇ, ਐਲਾਨ ਕੀਤੇ ਜਾਂਦੇ ਨੇ ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ Valtoha ਭਾਵੇਂ ਅਕਾਲੀ ਦਲ ਚੋਂ ਕੱਢੇ ਜਾ ਚੁੱਕੇ ਨੇ, ਲੇਕਿਨ ਪੁੱਛੇ ਜਾਣ ਤੇ ਹਮੇਸ਼ਾ ਇਹੀ ਕਿਹਾ ਜਾਂਦਾ ਹੈ ਕਿ ਮੈਂ ਹਮੇਸ਼ਾ ਅਕਾਲੀ ਰਹਾਂਗਾ, ਮੇਰਾ ਦਿਲ ਅਕਾਲੀ ਹੈ ਤੇ ਹਮੇਸ਼ਾ ਅਕਾਲੀ ਦਲ ਤੇ sukhbir singh badal ਦੀ ਹਮਾਇਤ ਕਰਦੇ ਨਜ਼ਰ ਆਉਂਦੇ ਨੇ। ਤੇ ਹੁਣ ਦੋਵਾਂ ਦਾ ਮਿਲਣਾ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਰਿਹਾ ਹੈ। ਦੋਵਾਂ ਦੀ ਮਿਲਣੀ ਨੂੰ ਨਵੇਂ ਸਾਂਝ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ Valtoha ਨੇ ਸ਼ਾਇਦ ਨਵਾਂ ਰਾਹ ਇਖਤਿਆਰ ਕਰਨ ਦਾ ਸੋਚ ਲਿਆ ਹੈ। ਕਈ ਸਵਾਲ ਵੀ ਖੜ੍ਹੇ ਹੋ ਰਹੇ ਨੇ ਕਿ ਕੀ Valtoha ਨੇ ਬਾਦਲ ਵਿਰੋਧੀਆਂ ਨਾਲ ਹੱਥ ਮਿਲਾ ਲਿਆ ਹੈ, ਕਿ ਸ਼੍ਰੋਮਣੀ ਕਮੇਟੀ ਚੋਣਾਂ ਦੀ ਜੰਗ ਦਾ ਬਿਗਲ ਵੱਜ ਗਿਆ ਹੈ? ਕਈ ਤਰ੍ਹਾਂ ਦੇ ਸਵਾਲ ਨੇ, ਲੇਕਿਨ ਸਾਰੇ ਸਵਾਲਾਂ ਦੇ ਜਵਾਬ ਸਮਾਂ ਹੀ ਦੱਸੇਗਾ। ਉਧਰ ਹੀ ਇਹ ਵੀ ਜ਼ਿਕਰਯੋਗ ਹੈ ਕਿ ਜਦੋਂ Valtoha ਨੇ ਤਸਵੀਰਾਂ ਸਾਂਝੀਆਂ ਕੀਤੀਆਂ ਤਾਂ ਉਸ ਦਾ ਕੈਪਸ਼ਨ ਦਿੱਤਾ, ਧੰਨਵਾਦ ਸਿੰਘ ਸਾਹਿਬ ਜੀਓ, ਅੱਜ Valtoha ਪਰਿਵਾਰ ਦੇ ਗ੍ਰਹਿ ਵਿਖੇ ਪੰਥ ਦੀ ਮਹਾਨ ਸ਼ਖਸੀਅਤ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਰਣਜੀਤ ਸਿੰਘ ਜੀ ਅਤੇ ਭਾਈ ਦਇਆ ਸਿੰਘ ਜੀ ਲਾਹੌਰੀਆ, ਬੀਬੀ ਬਲਵਿੰਦਰ ਕੌਰ Valtoha ਦੇ ਪਿਛਲੇ ਦਿਨੀ ਹਸਪਤਾਲ ਦਾਖਲ ਰਹਿਣ ਅਤੇ ਹੋਏ ਆਪਰੇਸ਼ਨ ਤੋਂ ਬਾਅਦ ਸਿਹਤ ਦਾ ਪਤਾ ਲੈਣ ਲਈ ਪਹੁੰਚੇ। ਭਾਈ ਸਾਹਿਬ ਨਾਲ Valtoha ਸਾਹਿਬ ਦੀ 1983 ਤੋਂ ਪੰਥਕ ਸੰਘਰਸ਼ ਅਤੇ ਫਿਰ ਤਿਹਾੜ ਜੇਲ੍ਹ ਦੇ ਸਮੇਂ ਤੋਂ ਸਾਂਝ ਰਹੀ ਹੈ।
ਉਧਰ ਹੀ ਦੂਜੇ ਪਾਸੇ ਕਿਆਸਰਾਈਆਂ ਨੂੰ ਭਾਈ ਰਣਜੀਤ ਸਿੰਘ ਵੱਲੋਂ ਵਿਰਾਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਇਸ ਕੜੀ ਦੇ ਵਿੱਚ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ, ਕੱਲ੍ਹ ਰਾਤ ਤੋਂ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਤਸਵੀਰ ਰਾਹੀਂ ਸਿਰਜੇ ਜਾ ਰਹੇ ਨਕਾਰਾਤਮਕ ਬਿਰਤਾਂਤ ਤੇ ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਨਾ ਮੇਰਾ ਪਹਿਲਾਂ ਕਦੇ ਬਾਦਲ ਜੁੰਡਲੀ ਨਾਲ ਸਮਝੌਤਾ ਸੀ ਤੇ ਅੱਜ ਵੀ ਨਹੀਂ ਹੈ ਤੇ ਨਾ ਭਵਿੱਖ ਦੇ ਵਿੱਚ ਕਦੇ ਹੋ ਸਕਦਾ ਹੈ। ਮੈਂ ਸਿਧਾਂਤ ਤੇ ਖੜ੍ਹਾ ਹਾਂ ਤੇ ਹਮੇਸ਼ਾ ਖੜ੍ਹਾ ਰਹਾਂਗਾ। ਸਮੂਹ ਸਾਧ ਸੰਗਤ, ਜਿਸ ਤਰ੍ਹਾਂ ਪਿਛਲੇ 45 ਸਾਲਾਂ ਤੋਂ ਤੁਸੀਂ ਮੇਰੇ ਤੇ ਯਕੀਨ ਕਰਦੇ ਆ ਰਹੇ ਹੋ, ਇਸੇ ਤਰ੍ਹਾਂ ਆਪਣਾ ਯਕੀਨ ਕਾਇਮ ਰੱਖਿਓ। ਸੰਗਤ ਨਾਲ ਕਦੇ ਵਿਸ਼ਵਾਸਘਾਤ ਨਹੀਂ ਹੋਵੇਗਾ। ਪੰਥਕ ਸਿਆਸਤ ਦੇ ਵਿੱਚ ਉਸ ਵੇਲੇ ਵੱਡਾ ਭੂਚਾਲ ਆ ਗਿਆ ਜਦੋਂ ਅਕਾਲ ਤਖਤ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ virsa singh valtoha ਦੇ ਘਰ ਅਚਾਨਕ ਪਹੁੰਚ ਜਾਂਦੇ ਨੇ। ਇਸ ਮੁਲਾਕਾਤ ਦੀਆਂ ਤਸਵੀਰਾਂ ਵੀ Valtoha ਦੇ ਵੱਲੋਂ ਆਪਣੇ ਅਕਾਊਂਟ ਤੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਨਵਾਂ ਹੀ ਘਮਸਾਨ ਛਿੜ ਜਾਂਦਾ ਹੈ। ਜਥੇਦਾਰ ਭਾਈ ਰਣਜੀਤ ਸਿੰਘ ਲਗਾਤਾਰ sukhbir singh badal ਤੇ ਪ੍ਰਕਾਸ਼ ਸਿੰਘ ਬਾਦਲ ਵਿਰੁੱਧ ਟਿੱਪਣੀਆਂ ਕਰਦੇ ਨਜ਼ਰ ਆਉਂਦੇ ਨੇ। ਸਟੇਜਾਂ ਤੋਂ ਵੀ ਵੱਡੇ ਵੱਡੇ ਬਿਆਨ ਦਿੱਤੇ ਜਾਂਦੇ ਨੇ, ਐਲਾਨ ਕੀਤੇ ਜਾਂਦੇ ਨੇ ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ Valtoha ਭਾਵੇਂ ਅਕਾਲੀ ਦਲ ਚੋਂ ਕੱਢੇ ਜਾ ਚੁੱਕੇ ਨੇ, ਲੇਕਿਨ ਪੁੱਛੇ ਜਾਣ ਤੇ ਹਮੇਸ਼ਾ ਇਹੀ ਕਿਹਾ ਜਾਂਦਾ ਹੈ ਕਿ ਮੈਂ ਹਮੇਸ਼ਾ ਅਕਾਲੀ ਰਹਾਂਗਾ, ਮੇਰਾ ਦਿਲ ਅਕਾਲੀ ਹੈ ਤੇ ਹਮੇਸ਼ਾ ਅਕਾਲੀ ਦਲ ਤੇ sukhbir singh badal ਦੀ ਹਮਾਇਤ ਕਰਦੇ ਨਜ਼ਰ ਆਉਂਦੇ ਨੇ। ਤੇ ਹੁਣ ਦੋਵਾਂ ਦਾ ਮਿਲਣਾ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਰਿਹਾ ਹੈ। ਦੋਵਾਂ ਦੀ ਮਿਲਣੀ ਨੂੰ ਨਵੇਂ ਸਾਂਝ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ Valtoha ਨੇ ਸ਼ਾਇਦ ਨਵਾਂ ਰਾਹ ਇਖਤਿਆਰ ਕਰਨ ਦਾ ਸੋਚ ਲਿਆ। ਕਈ ਸਵਾਲ ਵੀ ਖੜ੍ਹੇ ਹੋ ਰਹੇ ਨੇ ਕਿ ਕੀ Valtoha ਨੇ ਬਾਦਲ ਵਿਰੋਧੀਆਂ ਨਾਲ ਹੱਥ ਮਿਲਾ ਲਿਆ ਹੈ, ਕਿ ਸ਼੍ਰੋਮਣੀ ਕਮੇਟੀ ਚੋਣਾਂ ਦੀ ਜੰਗ ਦਾ ਬਿਗਲ ਵੱਜ ਗਿਆ ਹੈ। ਕਈ ਤਰ੍ਹਾਂ ਦੇ ਸਵਾਲ ਨੇ, ਲੇਕਿਨ ਸਾਰੇ ਸਵਾਲਾਂ ਦੇ ਜਵਾਬ ਸਮਾਂ ਹੀ ਦੱਸੇਗਾ। ਉਧਰ ਹੀ ਇਹ ਵੀ ਜ਼ਿਕਰਯੋਗ ਹੈ ਕਿ ਜਦੋਂ Valtoha ਨੇ ਤਸਵੀਰਾਂ ਸਾਂਝੀਆਂ ਕੀਤੀਆਂ ਤਾਂ ਉਸਦਾ ਕੈਪਸ਼ਨ ਦਿੱਤਾ, ਧੰਨਵਾਦ ਸਿੰਘ ਸਾਹਿਬ ਜੀਓ। ਅੱਜ Valtoha ਪਰਿਵਾਰ ਦੇ ਗ੍ਰਹਿ ਵਿਖੇ ਪੰਥ ਦੀ ਮਹਾਨ ਸ਼ਖਸੀਅਤ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਰਣਜੀਤ ਸਿੰਘ ਜੀ ਅਤੇ ਭਾਈ ਦਇਆ ਸਿੰਘ ਜੀ ਲਾਹੌਰੀਆ, ਬੀਬੀ ਬਲਵਿੰਦਰ ਕੌਰ Valtoha ਦੇ ਪਿਛਲੇ ਦਿਨੀ ਹਸਪਤਾਲ ਦਾਖਲ ਰਹਿਣ ਅਤੇ ਹੋਏ ਆਪਰੇਸ਼ਨ ਤੋਂ ਬਾਅਦ ਸਿਹਤ ਦਾ ਪਤਾ ਲੈਣ ਲਈ ਪਹੁੰਚੇ। ਭਾਈ ਸਾਹਿਬ ਨਾਲ Valtoha ਸਾਹਿਬ ਦੀ 1983 ਤੋਂ ਪੰਥਕ ਸੰਘਰਸ਼ ਅਤੇ ਫਿਰ ਤਿਹਾੜ ਜੇਲ੍ਹ ਦੇ ਸਮੇਂ ਤੋਂ ਸਾਂਝ ਰਹੀ ਹੈ। ਉਧਰ ਹੀ ਦੂਜੇ ਪਾਸੇ ਕਿਆਸਰਾਈਆਂ ਨੂੰ ਭਾਈ ਰਣਜੀਤ ਸਿੰਘ ਵੱਲੋਂ ਵਿਰਾਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਇਸ ਕੜੀ ਦੇ ਵਿੱਚ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ, ਕੱਲ੍ਹ ਰਾਤ ਤੋਂ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਤਸਵੀਰ ਰਾਹੀਂ ਸਿਰਜੇ ਜਾ ਰਹੇ ਨਕਾਰਾਤਮਕ ਬਿਰਤਾਂਤ ਤੇ ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਨਾ ਮੇਰਾ ਪਹਿਲਾਂ ਕਦੇ ਬਾਦਲ ਜੁੰਡਲੀ ਨਾਲ ਸਮਝੌਤਾ ਸੀ ਤੇ ਅੱਜ ਵੀ ਨਹੀਂ ਹੈ ਤੇ ਨਾ ਭਵਿੱਖ ਦੇ ਵਿੱਚ ਕਦੇ ਹੋ ਸਕਦਾ ਹੈ। ਮੈਂ ਸਿਧਾਂਤ ਤੇ ਖੜ੍ਹਾ ਹਾਂ ਤੇ ਹਮੇਸ਼ਾ ਖੜ੍ਹਾ ਰਹਾਂਗਾ। ਸਮੂਹ ਸਾਧ ਸੰਗਤ, ਜਿਸ ਤਰ੍ਹਾਂ ਪਿਛਲੇ 45 ਸਾਲਾਂ ਤੋਂ ਤੁਸੀਂ ਮੇਰੇ ਤੇ ਯਕੀਨ ਕਰਦੇ ਆ ਰਹੇ ਹੋ, ਇਸੇ ਤਰ੍ਹਾਂ ਆਪਣਾ ਯਕੀਨ ਕਾਇਮ ਰੱਖਿਓ। ਸੰਗਤ ਨਾਲ ਕਦੇ ਵਿਸ਼ਵਾਸਘਾਤ ਨਹੀਂ ਹੋਵੇਗਾ। ਪੰਥਕ ਸਿਆਸਤ ਦੇ ਵਿੱਚ ਉਸ ਵੇਲੇ ਵੱਡਾ ਭੂਚਾਲ ਆ ਗਿਆ ਜਦੋਂ ਅਕਾਲ ਤਖਤ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ virsa singh valtoha ਦੇ ਘਰ ਅਚਾਨਕ ਪਹੁੰਚ ਜਾਂਦੇ ਨੇ। ਇਸ ਮੁਲਾਕਾਤ ਦੀਆਂ ਤਸਵੀਰਾਂ ਵੀ Valtoha ਦੇ ਵੱਲੋਂ ਆਪਣੇ ਅਕਾਊਂਟ ਤੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਨਵਾਂ ਹੀ ਘਮਸਾਨ ਛਿੜ ਜਾਂਦਾ ਹੈ। ਜਥੇਦਾਰ ਭਾਈ ਰਣਜੀਤ ਸਿੰਘ ਲਗਾਤਾਰ sukhbir singh badal ਤੇ ਪ੍ਰਕਾਸ਼ ਸਿੰਘ ਬਾਦਲ ਵਿਰੁੱਧ ਟਿੱਪਣੀਆਂ ਕਰਦੇ ਨਜ਼ਰ ਆਉਂਦੇ ਨੇ। ਸਟੇਜਾਂ ਤੋਂ ਵੀ ਵੱਡੇ ਵੱਡੇ ਬਿਆਨ ਦਿੱਤੇ ਜਾਂਦੇ ਨੇ, ਐਲਾਨ ਕੀਤੇ ਜਾਂਦੇ ਨੇ ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ Valtoha ਭਾਵੇਂ ਅਕਾਲੀ ਦਲ ਚੋਂ ਕੱਢੇ ਜਾ ਚੁੱਕੇ ਨੇ, ਲੇਕਿਨ ਪੁੱਛੇ ਜਾਣ ਤੇ ਹਮੇਸ਼ਾ ਇਹੀ ਕਿਹਾ ਜਾਂਦਾ ਹੈ ਕਿ ਮੈਂ ਹਮੇਸ਼ਾ ਅਕਾਲੀ ਰਹਾਂਗਾ, ਮੇਰਾ ਦਿਲ ਅਕਾਲੀ ਹੈ ਤੇ ਹਮੇਸ਼ਾ ਅਕਾਲੀ ਦਲ ਤੇ sukhbir singh badal ਦੀ ਹਮਾਇਤ ਕਰਦੇ ਨਜ਼ਰ ਆਉਂਦੇ ਨੇ। ਤੇ ਹੁਣ ਦੋਵਾਂ ਦਾ ਮਿਲਣਾ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਰਿਹਾ ਹੈ। ਦੋਵਾਂ ਦੀ ਮਿਲਣੀ ਨੂੰ ਨਵੇਂ ਸਾਂਝ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ Valtoha ਨੇ ਸ਼ਾਇਦ ਨਵਾਂ ਰਾਹ ਇਖਤਿਆਰ ਕਰਨ ਦਾ ਸੋਚ ਲਿਆ ਹੈ। ਕਈ ਸਵਾਲ ਵੀ ਖੜ੍ਹੇ ਹੋ ਰਹੇ ਨੇ ਕਿ ਕੀ Valtoha ਨੇ ਬਾਦਲ ਵਿਰੋਧੀਆਂ ਨਾਲ ਹੱਥ ਮਿਲਾ ਲਿਆ ਹੈ, ਕਿ ਸ਼੍ਰੋਮਣੀ ਕਮੇਟੀ ਚੋਣਾਂ ਦੀ ਜੰਗ ਦਾ ਬਿਗਲ ਵੱਜ ਗਿਆ ਹੈ। ਕਈ ਤਰ੍ਹਾਂ ਦੇ ਸਵਾਲ ਨੇ, ਲੇਕਿਨ ਸਾਰੇ ਸਵਾਲਾਂ ਦੇ ਜਵਾਬ ਸਮਾਂ ਹੀ ਦੱਸੇਗਾ। ਉਧਰ ਹੀ ਇਹ ਵੀ ਜ਼ਿਕਰਯੋਗ ਹੈ ਕਿ ਜਦੋਂ Valtoha ਨੇ ਤਸਵੀਰਾਂ ਸਾਂਝੀਆਂ ਕੀਤੀਆਂ ਤਾਂ ਉਸ ਦਾ ਕੈਪਸ਼ਨ ਦਿੱਤਾ, ਧੰਨਵਾਦ ਸਿੰਘ ਸਾਹਿਬ ਜੀਓ, ਅੱਜ Valtoha ਪਰਿਵਾਰ ਦੇ ਗ੍ਰਹਿ ਵਿਖੇ ਪੰਥ ਦੀ ਮਹਾਨ ਸ਼ਖਸੀਅਤ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਰਣਜੀਤ ਸਿੰਘ ਜੀ ਅਤੇ ਭਾਈ ਦਇਆ ਸਿੰਘ ਜੀ ਲਾਹੌਰੀਆ, ਬੀਬੀ ਬਲਵਿੰਦਰ ਕੌਰ Valtoha ਦੇ ਪਿਛਲੇ ਦਿਨੀ ਹਸਪਤਾਲ ਦਾਖਲ ਰਹਿਣ ਅਤੇ ਹੋਏ ਆਪਰੇਸ਼ਨ ਤੋਂ ਬਾਅਦ ਸਿਹਤ ਦਾ ਪਤਾ ਲੈਣ ਲਈ ਪਹੁੰਚੇ। ਭਾਈ ਸਾਹਿਬ ਨਾਲ Valtoha ਸਾਹਿਬ ਦੀ 1983 ਤੋਂ ਪੰਥਕ ਸੰਘਰਸ਼ ਅਤੇ ਫਿਰ ਤਿਹਾੜ ਜੇਲ੍ਹ ਦੇ ਸਮੇਂ ਤੋਂ ਸਾਂਝ ਰਹੀ ਹੈ। ਉਧਰ ਹੀ ਦੂਜੇ ਪਾਸੇ ਕਿਆਸਰਾਈਆਂ ਨੂੰ ਭਾਈ ਰਣਜੀਤ ਸਿੰਘ ਵੱਲੋਂ ਵਿਰਾਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਇਸ ਕੜੀ ਦੇ ਵਿੱਚ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ, ਕੱਲ੍ਹ ਰਾਤ ਤੋਂ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਤਸਵੀਰ ਰਾਹੀਂ ਸਿਰਜੇ ਜਾ ਰਹੇ ਨਕਾਰਾਤਮਕ ਬਿਰਤਾਂਤ ਤੇ ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਨਾ ਮੇਰਾ ਪਹਿਲਾਂ ਕਦੇ ਬਾਦਲ ਜੁੰਡਲੀ ਨਾਲ ਸਮਝੌਤਾ ਸੀ ਤੇ ਅੱਜ ਵੀ ਨਹੀਂ ਹੈ ਤੇ ਨਾ ਭਵਿੱਖ ਦੇ ਵਿੱਚ ਕਦੇ ਹੋ ਸਕਦਾ ਹੈ। ਮੈਂ ਸਿਧਾਂਤ ਤੇ ਖੜ੍ਹਾ ਹਾਂ ਤੇ ਹਮੇਸ਼ਾ ਖੜ੍ਹਾ ਰਹਾਂਗਾ। ਸਮੂਹ ਸਾਧ ਸੰਗਤ, ਜਿਸ ਤਰ੍ਹਾਂ ਪਿਛਲੇ 45 ਸਾਲਾਂ ਤੋਂ ਤੁਸੀਂ ਮੇਰੇ ਤੇ ਯਕੀਨ ਕਰਦੇ ਆ ਰਹੇ ਹੋ, ਇਸੇ ਤਰ੍ਹਾਂ ਆਪਣਾ ਯਕੀਨ ਕਾਇਮ ਰੱਖਿਓ। ਸੰਗਤ ਨਾਲ ਕਦੇ ਵਿਸ਼ਵਾਸਘਾਤ ਨਹੀਂ ਹੋਵੇਗਾ। ਪੰਥਕ ਸਿਆਸਤ ਦੇ ਵਿੱਚ ਉਸ ਵੇਲੇ ਵੱਡਾ ਭੂਚਾਲ ਆ ਗਿਆ ਜਦੋਂ ਅਕਾਲ ਤਖਤ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ virsa singh valtoha ਦੇ ਘਰ ਅਚਾਨਕ ਪਹੁੰਚ ਜਾਂਦੇ ਨੇ। ਇਸ ਮੁਲਾਕਾਤ ਦੀਆਂ ਤਸਵੀਰਾਂ ਵੀ Valtoha ਦੇ ਵੱਲੋਂ ਆਪਣੇ ਅਕਾਊਂਟ ਤੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਨਵਾਂ ਹੀ ਘਮਸਾਨ ਛਿੜ ਜਾਂਦਾ ਹੈ। ਜਥੇਦਾਰ ਭਾਈ ਰਣਜੀਤ ਸਿੰਘ ਲਗਾਤਾਰ sukhbir singh badal ਤੇ ਪ੍ਰਕਾਸ਼ ਸਿੰਘ ਬਾਦਲ ਵਿਰੁੱਧ ਟਿੱਪਣੀਆਂ ਕਰਦੇ ਨਜ਼ਰ ਆਉਂਦੇ ਨੇ। ਸਟੇਜਾਂ ਤੋਂ ਵੀ ਵੱਡੇ ਵੱਡੇ ਬਿਆਨ ਦਿੱਤੇ ਜਾਂਦੇ ਨੇ, ਐਲਾਨ ਕੀਤੇ ਜਾਂਦੇ ਨੇ ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ Valtoha ਭਾਵੇਂ ਅਕਾਲੀ ਦਲ ਚੋਂ ਕੱਢੇ ਜਾ ਚੁੱਕੇ ਨੇ, ਲੇਕਿਨ ਪੁੱਛੇ ਜਾਣ ਤੇ ਹਮੇਸ਼ਾ ਇਹੀ ਕਿਹਾ ਜਾਂਦਾ ਹੈ ਕਿ ਮੈਂ ਹਮੇਸ਼ਾ ਅਕਾਲੀ ਰਹਾਂਗਾ, ਮੇਰਾ ਦਿਲ ਅਕਾਲੀ ਹੈ ਤੇ ਹਮੇਸ਼ਾ ਅਕਾਲੀ ਦਲ ਤੇ sukhbir singh badal ਦੀ ਹਮਾਇਤ ਕਰਦੇ ਨਜ਼ਰ ਆਉਂਦੇ ਨੇ। ਤੇ ਹੁਣ ਦੋਵਾਂ ਦਾ ਮਿਲਣਾ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਰਿਹਾ ਹੈ। ਦੋਵਾਂ ਦੀ ਮਿਲਣੀ ਨੂੰ ਨਵੇਂ ਸਾਂਝ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ Valtoha ਨੇ ਸ਼ਾਇਦ ਨਵਾਂ ਰਾਹ ਇਖਤਿਆਰ ਕਰਨ ਦਾ ਸੋਚ ਲਿਆ ਹੈ।
ਕਈ ਸਵਾਲ ਵੀ ਖੜੇ ਹੋ ਰਹੇ ਨੇ ਕਿ ਕੀ Valtoha ਨੇ ਬਾਦਲ ਵਿਰੋਧੀਆਂ ਨਾਲ ਹੱਥ ਮਿਲਾ ਲਿਆ ਹੈ, ਕਿ ਸ਼੍ਰੋਮਣੀ ਕਮੇਟੀ ਚੋਣਾਂ ਦੀ ਜੰਗ ਦਾ ਬਿਗਲ ਵੱਜ ਗਿਆ ਹੈ? ਕਈ ਤਰ੍ਹਾਂ ਦੇ ਸਵਾਲ ਨੇ, ਲੇਕਿਨ ਸਾਰੇ ਸਵਾਲਾਂ ਦੇ ਜਵਾਬ ਸਮਾਂ ਹੀ ਦੱਸੇਗਾ। ਉਧਰ ਹੀ ਇਹ ਵੀ ਜ਼ਿਕਰਯੋਗ ਹੈ ਕਿ ਜਦੋਂ Valtoha ਨੇ ਤਸਵੀਰਾਂ ਸਾਂਝੀਆਂ ਕੀਤੀਆਂ ਤਾਂ ਉਸ ਦਾ ਕੈਪਸ਼ਨ ਦਿੱਤਾ, ਧੰਨਵਾਦ ਸਿੰਘ ਸਾਹਿਬ ਜੀਓ। ਅੱਜ Valtoha ਪਰਿਵਾਰ ਦੇ ਗ੍ਰਹਿ ਵਿਖੇ ਪੰਥ ਦੀ ਮਹਾਨ ਸ਼ਖਸੀਅਤ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਰਣਜੀਤ ਸਿੰਘ ਜੀ ਅਤੇ ਭਾਈ ਦਇਆ ਸਿੰਘ ਜੀ ਲਾਹੌਰੀਆ, ਬੀਬੀ ਬਲਵਿੰਦਰ ਕੌਰ Valtoha ਦੇ ਪਿਛਲੇ ਦਿਨੀ ਹਸਪਤਾਲ ਦਾਖਲ ਰਹਿਣ ਅਤੇ ਹੋਏ ਆਪਰੇਸ਼ਨ ਤੋਂ ਬਾਅਦ ਸਿਹਤ ਦਾ ਪਤਾ ਲੈਣ ਲਈ ਪਹੁੰਚੇ। ਭਾਈ ਸਾਹਿਬ ਨਾਲ Valtoha ਸਾਹਿਬ ਦੀ 1983 ਤੋਂ ਪੰਥਕ ਸੰਘਰਸ਼ ਅਤੇ ਫਿਰ ਤਿਹਾੜ ਜੇਲ੍ਹ ਦੇ ਸਮੇਂ ਤੋਂ ਸਾਂਝ ਰਹੀ ਹੈ। ਉਧਰ ਹੀ ਦੂਜੇ ਪਾਸੇ ਕਿਆਸਰਾਈਆਂ ਨੂੰ ਭਾਈ ਰਣਜੀਤ ਸਿੰਘ ਵੱਲੋਂ ਵਿਰਾਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਇਸ ਕੜੀ ਦੇ ਵਿੱਚ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ, ਕੱਲ੍ਹ ਰਾਤ ਤੋਂ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਤਸਵੀਰ ਰਾਹੀਂ ਸਿਰਜੇ ਜਾ ਰਹੇ ਨਕਾਰਾਤਮਕ ਬਿਰਤਾਂਤ ਤੇ ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਨਾ ਮੇਰਾ ਪਹਿਲਾਂ ਕਦੇ ਬਾਦਲ ਜੁੰਡਲੀ ਨਾਲ ਸਮਝੌਤਾ ਸੀ ਤੇ ਅੱਜ ਵੀ ਨਹੀਂ ਹੈ ਤੇ ਨਾ ਭਵਿੱਖ ਦੇ ਵਿੱਚ ਕਦੇ ਹੋ ਸਕਦਾ ਹੈ। ਮੈਂ ਸਿਧਾਂਤ ਤੇ ਖੜਾ ਹਾਂ ਤੇ ਹਮੇਸ਼ਾ ਖੜਾ ਰਹਾਂਗਾ। ਸਮੂਹ ਸਾਧ ਸੰਗਤ, ਜਿਸ ਤਰ੍ਹਾਂ ਪਿਛਲੇ 45 ਸਾਲਾਂ ਤੋਂ ਤੁਸੀਂ ਮੇਰੇ ਤੇ